ਪੰਜਾਬ ਦੇ ਦੁਸ਼ਮਣਾਂ ਨੇ ਪੰਜਾਬ ਦੀ ਤਬਾਹੀ ਕੀਤੀ ਆ। ਅੱਜ ਖੁੱਲ੍ਹੇਆਮ ਚਿੱਟਾ ਵਿਕਦਾ। ਜਿਹੜਾ ਭਗਵੰਤ ਮਾਨ ਕਹਿੰਦਾ ਸੀ ਮੈਂ ਚਿੱਟੇ ਨੂੰ ਖਤਮ ਕਰ ਦੂੰਗਾ 24 ਘੰਟੇ 'ਚ, ਪਰ 24 ਘੰਟੇ 'ਚ ਤਾਂ ਕੀ ਖਤਮ ਕਰਨਾ ਸੀ, ਪੰਜਾਬ ਦੇ ਨੌਜਵਾਨਾਂ ਨੂੰ ਜ਼ਰੂਰ ਇਸ ਬੰਦੇ ਨੇ ਖਤਮ ਕਰ ਦਿੱਤਾ, ਕਿਉਂਕਿ ਖੁੱਲ੍ਹੇਆਮ ਚਿੱਟਾ ਵਿਕਦਾ। ਪਹਿਲਾਂ ਤਾਂ ਚਿੱਟਾ ਘੱਟ ਵਿਕਦਾ ਸੀ, ਜਦੋਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਹੁਣ ਤਾਂ ਖੁੱਲ੍ਹੇਆਮ ਚਿੱਟਾ ਵਿਕਦਾ। ਪੰਜਾਬ ਪੁਲਿਸ ਖੁਦ ਚਿੱਟਾ ਵਿਕਵਾਉਂਦੀ ਆ, ਘਰੇ ਫ੍ਰੀ ਡਿਲੀਵਰੀ ਹੁੰਦੀ ਆ। ਇਹ ਫ੍ਰੀ ਡਿਲੀਵਰੀ ਕਿਉਂ ਹੁੰਦੀ ਆ? ਕਿਉਂਕਿ ਸੈਂਟਰ ਸਰਕਾਰ ਕਰਾਉਂਦੀ ਆ, ਨਰਿੰਦਰ ਮੋਦੀ ਕਰਵਾਉਂਦਾ, ਕਿਉਂਕਿ ਪੰਜਾਬ ਦਾ ਦੁਸ਼ਮਣ ਆ, ਪੰਜਾਬੀਆਂ ਨੂੰ ਖਤਮ ਕਰਨਾ ਇਸਨੇ। ਉਹ ਕਿਵੇਂ ਖਤਮ ਕੀਤਾ ਜਾਊਗਾ? ਨਸ਼ਿਆਂ ਦੇ ਨਾਲ। ਭਗਵੰਤ ਮਾਨ ਆਪਣੇ ਵਧੀਆ ਪੈਸੇ ਬਣਾ ਰਿਹਾ ਪੰਜਾਬ ਦੇ ਨੌਜਵਾਨਾਂ ਨੂੰ ਖਤਮ ਕਰਕੇ। ਇਹ ਤੁਹਾਡੀ ਆਪਣੀ ਆਮ ਆਦਮੀ ਪਾਰਟੀ ਆ। ਭਗਵੰਤ ਮਾਨ ਲੈ ਲਓ, ਭਗਵੰਤ ਮਾਨ ਨੂੰ ਪਾ ਲਓ ਜੱਫੀਆਂ, ਰੋਵੋ ਪਿੱਟੋ। ਦੇਖੋ ਘਰ ਘਰ ਅੱਗ ਲੱਗੀ ਹੋਈ ਆ, ਘਰ ਘਰ ਮੁੰਡੇ ਮਰਦੇ ਨੇ, ਪਰਿਵਾਰਾਂ ਦੀ ਪਰਿਵਾਰ ਉੱਜੜ ਰਹੇ ਨੇ, ਇਹ ਹੱਸ ਰਹੇ ਨੇ। ਹੁਣ ਤੁਹਾਡੇ ਕੀ ਵਿਚਾਰ ਨੇ, ਤੁਸੀਂ ਕੀ ਕਹਿੰਦੇ ਹੋ ਨਿਊਜ਼ ਦੇਖਣ ਵਾਲਿਓ, ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਚਿੱਟਾ ਪੰਜਾਬ 'ਚ ਖਤਮ ਹੋ ਗਿਆ ਜਾਂ ਅੱਗੇ ਨਾਲੋਂ ਜ਼ਿਆਦਾ। ਇਹ ਤੁਸੀਂ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ।